ਯੂਨੀਵਰਸਿਟੀਆਂ ਕਿਸਾਨਾਂ ਨੂੰ ਬਹੁਤ ਸਾਰੇ ਜੰਤਰ ਪ੍ਰੋਵਾਈਡ ਕਰਾਉਂਦੀਆਂ, ਛੋਟੇ ਛੋਟੇ ਜੰਤਰ ਜਿਹੜੇ ਕਿ ਕਿਸਾਨਾਂ ਦੇ ਲਈ ਬਹੁਤ ਲਾਹੇਵੰਦ ਹੋ ਸਕਦੇ ਆ। ਆ ਤੁਸੀਂ ਦੇਖ ਸਕਦੇ ਆ ਕਿ ਮੀਂਹ ਜਿਹੜੀ ਬਾਰਿਸ਼ ਆ, ਉਹਨੂੰ ਨਾਪਣ ਦਾ ਇੱਕ ਇਹ ਯੰਤਰ ਆ। ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਯੰਤਰ ਜਿਹੜਾ ਆ ਉਹ ਯੂਜ਼ ਕੀਤਾ ਜਾਂਦਾ ਕਿ ਕਿੰਨੇ ਸੈਂਟੀਮੀਟਰ ਜਿਹੜਾ ਮੀਂਹ ਉਹ ਪਿਆ, ਤੇ ਕਈ ਵਾਰ ਸਾਨੂੰ ਨਹੀਂ ਪਤਾ ਲੱਗਦਾ ਕਿ ਬਾਰਿਸ਼ ਕਿੰਨੀ ਹੋ ਚੁੱਕੀ ਆ। ਇਸ ਯੰਤਰ ਦੇ ਦੁਆਰਾ ਸਾਨੂੰ ਪਤਾ ਲੱਗ ਸਕ ਜਾਂਦਾ ਕਿ ਕਿੰਨੇ ਸੈਂਟੀਮੀਟਰ ਜਿਹੜਾ ਆ ਉਹ ਬਾਰਿਸ਼ ਹੋਈ ਆ ਤੇ ਸਾਡੇ ਖੇਤਾਂ ਦੇ ਵਿੱਚ ਕਿੰਨੇ ਸੈਂਟੀਮੀਟਰ ਜਿਹੜਾ ਪਾਣੀ ਆ ਉਹ ਹੈਗਾ ਆ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਸੈਂਟੀਮੀਟਰ ਪਾਣੀ ਸਾਨੂੰ ਹੋਰ ਖੜਾ ਕਰਨਾ ਪਊਗਾ। ਬਾਹਰਲੀ ਇਹ ਤਕਨੀਕ ਤੁਹਾਨੂੰ ਇਹ ਦਿਖਾ ਰਹੇ ਹਾਂ। Italy ਦੇ ਵਿੱਚ ਇਹ ਯੰਤਰ ਇਹ ਅਸੀਂ ਦੇਖਿਆ ਤੇ ਇੱਕ ਬਹੁਤ ਹੀ ਅਗਾਂਹ ਵਧੂ ਕਿਸਾਨ ਨੇ ਇਹ ਯੰਤਰ ਲਗਾਇਆ ਹੋਇਆ।